ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ ਚੌਂਤੀ, ਆਓ ਸੁਣਦੇ ਹਾਂ। ਅਕਾਲ ਪੁਰਖ ਵਾਹਿਗੁਰੂ ਜੀ ਦਾ ਸੰਪੂਰਨ ਭੇਦ ਸ੍ਰਿਸ਼ਟੀ ਉੱਤੇ ਨਾ ਕਿਸੇ ਮਨੁੱਖ ਨੇ ਪਾਇਆ ਹੈ, ਨਾ ਪਾ ਸਕਦਾ ਹੈ ਤੇ ਨਾ ਪਾ ਸਕੇਗਾ। ਪਰਮਾਤਮਾ ਬੇਅੰਤ ਹੈ, ਬੇਪਰਵਾਹ ਹੈ, ਅਗੰਮ ਹੈ, ਅਬੋਧ ਹੈ, ਅਪਰਮ ਅਪਾਰ ਹੈ ਤੇ ਬਹੁਤ ਕੁਝ ਹੋਰ ਉਸ ਪ੍ਰਭੂ ਦੇ ਗੁਣ ਹਨ। ਜੋ ਦੂਰ ਅੰਦੇਸ਼ ਲੋਕ ਹਨ, ਉਹ ਉਸ ਦੀਆਂ ਪ੍ਰਾਪਤੀਆਂ ਨੂੰ ਖੋਜਦੇ ਰਹਿੰਦੇ ਹਨ ਤੇ ਹੋਰ ਖੋਜਦੇ ਰਹਿਣਗੇ। ਇਸ ਦਾ ਅੰਤ ਕੋਈ ਨਹੀਂ ਪਾ ਸਕਦਾ। ਸੱਚੇ ਪ੍ਰਭੂ ਬਾਰੇ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ। ਮੂਲ ਮੰਤਰ ਵਿੱਚ ਪਰਮਾਤਮਾ ਨੇ ਆਪਣਾ ਨਾਮ ਸੱਤ ਭਾਵ ਸੱਚ ਦੱਸਿਆ ਹੈ। ਗੁਰੂ ਨਾਨਕ ਸਾਹਿਬ ਆਪਣੀ ਪਹਿਲੀ ਬਾਣੀ ਜਪੁਜੀ ਸਾਹਿਬ ਦੇ ਸ਼ੁਰੂ ਵਿੱਚ ਲਿਖਦੇ ਹਨ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਭਾਵ ਅਰਥ, ਸਭ ਕੁਝ ਤੋਂ ਪਹਿਲਾਂ ਸੱਚ ਸੀ, ਸੱਚ ਪ੍ਰਭੂ ਸੀ ਤੇ ਉਹ ਲਗਾਤਾਰ ਅੱਜ ਤੱਕ ਸੱਚ ਪ੍ਰਭੂ ਹੀ ਹੈ ਤੇ ਆਉਣ ਵਾਲੇ ਸਮੇਂ ਵਿੱਚ ਸੱਚ ਪ੍ਰਭੂ ਹੀ ਰਹੇਗਾ। ਸ੍ਰੀ ਗੁਰੂ ਨਾਨਕ ਸਾਹਿਬ ਜੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਸ ਸੌ ਪੈਂਤੀ ਅੰਗ ਉੱਤੇ ਸੱਚੇ ਪ੍ਰਭੂ ਦੀ ਮੁੱਢਲੀ ਅਵਸਥਾ ਇਸ ਤਰ੍ਹਾਂ ਦੱਸਦੇ ਹਨ। ਅਰਬਦ ਨਰਬਦ ਧੰਧੂਕਾਰਾ, ਧਰਨ ਨਾ ਗਗਨਾ ਹੁਕਮ ਅਪਾਰਾ। ਨਾ ਦਿਨ ਰੈਨ ਨਾ ਚੰਦ ਨਾ ਸੂਰਜ, ਸੁੰਨ ਸਮਾਧ ਲਗਾਇਦਾ। ਪਦ ਅਰਥ, ਅਰਬਦ ਨਰਬਦ ਭਾਵ ਗਿਣਤੀ ਤੋਂ ਪਰੇ, ਨਾ ਆਦਿ ਨਾ ਅੰਤ ਦਾ ਪਤਾ, ਨਾ ਸਮੇਂ ਦਾ ਪਤਾ। ਧੰਧੂਕਾਰਾ ਭਾਵ ਗੁੱਪ ਹਨੇਰਾ, ਧਰਨ ਭਾਵ ਧਰਤੀ, ਗਗਨਾ ਭਾਵ ਆਕਾਸ਼, ਰੈਨ ਭਾਵ ਰਾਤ, ਸੁੰਨ ਸਮਾਧ ਭਾਵ ਉਹ ਸਮਾਧੀ ਜਿਸ ਵਿੱਚ ਪ੍ਰਭੂ ਦੇ ਆਪਣੇ ਆਪ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਸੀ। ਭਾਵ ਅਰਥ, ਸ੍ਰਿਸ਼ਟੀ ਦੀ ਰਚਨਾ ਤੋਂ ਪਹਿਲਾਂ ਨਾ ਤਾਂ ਕੋਈ ਗਿਣਤੀ ਸੀ, ਨਾ ਸਮੇਂ ਦਾ ਆਦਿ ਅੰਤ ਸੀ, ਸਿਰਫ ਗੁੱਪ ਹਨੇਰਾ ਸੀ। ਨਾ ਧਰਤੀ ਨਾ ਆਕਾਸ਼ ਸਨ, ਨਾ ਚੰਦ ਨਾ ਸੂਰਜ, ਨਾ ਦਿਨ ਨਾ ਰਾਤ ਦਾ ਪਤਾ ਸੀ।
ਬਸ ਸੱਚਾ ਪਰਮਾਤਮਾ ਹੀ ਆਪਣੀ ਸਮਾਧੀ ਲਾ ਕੇ ਬੈਠਾ ਸੀ। ਫਿਰ ਪ੍ਰਭੂ ਨੇ ਆਪਣੇ ਆਪ ਨੂੰ ਪ੍ਰਗਟ ਕੀਤਾ ਤੇ ਆਪਣਾ ਨਾਮ ਸੱਚ ਦੱਸਿਆ। ਉਪਰੰਤ ਸ੍ਰਿਸ਼ਟੀ ਭਾਵ ਕੁਦਰਤ ਦੀ ਰਚਨਾ ਕਰ ਦਿੱਤੀ। ਸੱਚੇ ਪ੍ਰਭੂ ਬਾਰੇ ਗੁਰੂ ਨਾਨਕ ਸਾਹਿਬ ਜੀ ਬਾਣੀ ਵਿੱਚ ਇਸ ਤਰ੍ਹਾਂ ਵਰਣਨ ਕਰਦੇ ਹਨ। ਸੱਚੇ ਤੇਰੇ ਖੰਡ ਸੱਚੇ ਬ੍ਰਹਿਮੰਡ, ਸੱਚੇ ਤੇਰੇ ਲੋਅ ਸੱਚੇ ਆਕਾਰ, ਸੱਚੇ ਤੇਰੇ ਕਰਣੇ ਸਰਬ ਵਿਚਾਰ, ਸੱਚਾ ਤੇਰਾ ਅਮਰ ਸੱਚਾ ਦੀਬਾਣ। ਭਾਵ ਅਰਥ, ਪ੍ਰਭੂ ਤੂੰ ਸੱਚ ਹੈਂ, ਤੇਰੀ ਰਚਨਾ ਖੰਡ ਬ੍ਰਹਿਮੰਡ ਕੁਦਰਤ ਭਾਵ ਸਾਰੀ ਤੇਰੀ ਰਚਨਾ ਵੀ ਸੱਚ ਹੈ ਤੇ ਤੇਰੀ ਲੋਅ, ਤੇਰਾ ਪ੍ਰਕਾਸ਼ ਤੇ ਤੇਰਾ ਧਿਆਨ ਵੀ ਸੱਚ ਹੈ, ਭਾਵ ਤੇਰੇ ਬਾਰੇ ਵਿਚਾਰ ਕਰਨਾ ਸੱਚ ਹੈ। ਸੁਖਮਨੀ ਸਾਹਿਬ ਬਾਣੀ ਵਿੱਚ ਪੰਜਵੇਂ ਨਾਨਕ ਗੁਰੂ ਅਰਜਨ ਸਾਹਿਬ ਜੀ ਇਸ ਤਰ੍ਹਾਂ ਫਰਮਾਉਂਦੇ ਹਨ। ਆਪ ਸਤ ਕੀਆ ਸਭ ਸਤ, ਆਪੇ ਜਾਣੈ ਆਪਣੀ ਮਿਤ ਗਤ। ਭਾਵ ਅਰਥ, ਪ੍ਰਭੂ ਆਪ ਸੱਚ ਹੈ ਤੇ ਉਸ ਦਾ ਕੀਤਾ ਹੋਇਆ ਸਭ ਕੁਝ ਵੀ ਸੱਚ ਹੈ ਤੇ ਸੱਚ ਉਸ ਪ੍ਰਭੂ ਤੋਂ ਹੀ ਸਾਰੀ ਸ੍ਰਿਸ਼ਟੀ, ਜੀਵ ਜੰਤੂ, ਬਨਸਪਤੀ, ਇਹ ਸਾਰੀ ਰਚਨਾ ਉਸ ਦੁਆਰਾ ਹੀ ਹੋਈ ਹੈ। ਪਾਰਬ੍ਰਹਮ ਜਿਨ ਸਚ ਕਰ ਜਾਤਾ, ਨਾਨਕ ਸੋ ਜਨ ਸਚ ਸਮਾਤਾ। ਭਾਵ ਅਰਥ, ਜਿਸ ਮਨੁੱਖ ਨੇ ਪਰਮਾਤਮਾ ਨੂੰ ਸੱਚ ਕਰਕੇ ਜਾਣਿਆ, ਉਹ ਮਨੁੱਖ ਵੀ ਸੱਚ ਸਰੂਪ ਹੋ ਗਿਆ, ਭਾਵ ਉਸ ਦਾ ਮਨ ਪਵਿੱਤਰ ਹੋ ਗਿਆ। ਪ੍ਰਭੂ ਨੂੰ ਸੱਚ ਸਮਝ ਕੇ ਆਪਣਾ ਕਿਰਦਾਰ ਵੀ ਸੱਚਾ ਬਣਾ ਲਿਆ। ਫਿਰ ਉਸ ਦੀ ਰਚਨਾ ਨੂੰ ਸੱਚ ਸਮਝ ਲਿਆ। ਫਿਰ ਉਸ ਮਨੁੱਖ ਨੇ ਸੱਚੇ ਕਰਮਾਂ ਦੁਆਰਾ ਸੱਚ ਨੂੰ ਪਾ ਲਿਆ। ਕਈ ਕੋਟਿ ਪ੍ਰਭ ਕੋ ਖੋਜੰਤੇ, ਆਤਮ ਮੈਂ ਪਾਰਬ੍ਰਹਮ ਲਹੰਤੇ। ਭਾਵ ਅਰਥ, ਜਿਹੜੇ ਮਨੁੱਖ ਪ੍ਰਭੂ ਦੀ ਖੋਜ ਵਿੱਚ ਲੱਗ ਜਾਂਦੇ ਹਨ, ਉਹਨਾਂ ਦਾ ਵੀ ਇੱਕ ਦਿਨ ਪ੍ਰਭੂ ਨਾਲ ਮਿਲਾਪ ਹੋ ਜਾਂਦਾ ਹੈ। ਰੂਪ ਨ ਰੇਖ ਨ ਰੰਗ ਕਿਛ ਤ੍ਰੈ ਗੁਣ ਤੇ ਪ੍ਰਭ ਭਿੰਨ। ਤਿਸੈ ਬੁਝਾਏ ਨਾਨਕਾ ਜਿਸ ਹੋਵੈ ਸੁਪਰਸੰਨ। ਭਾਵ ਅਰਥ, ਪ੍ਰਭੂ ਦਾ ਆਪਣਾ ਨਾ ਕੋਈ ਰੰਗ ਹੈ, ਨਾ ਸ਼ਕਲ ਹੈ, ਨਾ ਕੋਈ ਉਸ ਦਾ ਸਰੀਰ ਹੈ, ਕਿਉਂਕਿ ਉਹ ਸੱਚ ਹੈ। ਜੋ ਮਨੁੱਖ ਸੱਚ ਨਾਲ ਜੁੜ ਕੇ ਆਪਣਾ ਕਿਰਦਾਰ ਭਾਵ ਕਰੈਕਟਰ ਉੱਚਾ ਸੁੱਚਾ ਕਰ ਲੈਂਦਾ ਹੈ ਤਾਂ ਉਸ ਨੂੰ ਪ੍ਰਭੂ ਬਾਰੇ ਗਿਆਨ ਹੋਣਾ ਸ਼ੁਰੂ ਹੋ ਜਾਂਦਾ ਹੈ। ਸਤ ਬਚਨ ਸਾਧੂ ਉਪਦੇਸ਼, ਸਤ ਤੇ ਜਨ ਜਾ ਕੈ ਹਿਰਦੈ ਪ੍ਰਵੇਸ਼। ਭਾਵ ਅਰਥ, ਜਿਸ ਮਨੁੱਖ ਨੇ ਪਵਿੱਤਰ ਹੋ ਚੁੱਕੇ ਮਨ ਵਾਲੇ ਮਨੁੱਖ ਸਾਧੂ ਦਾ ਉਪਦੇਸ਼ ਸਤ ਬਚਨ ਕਹਿ ਕੇ ਮੰਨ ਲੈਣਾ, ਭਾਵ ਪ੍ਰਵਾਨ ਕਰ ਲੈਣਾ, ਸੱਚਾ ਪ੍ਰਭੂ ਉਸ ਮਨੁੱਖ ਦੇ ਹਿਰਦੇ ਵਿੱਚ ਪ੍ਰਵੇਸ਼ ਕਰ ਜਾਂਦਾ ਹੈ ਤੇ ਉਹ ਵੀ ਸਾਧੂ ਬਣ ਜਾਂਦਾ ਹੈ। ਸੋ ਅੰਤਰ ਸੋ ਬਾਹਰ ਅਨੰਤ, ਘਟ ਘਟ ਵਿਆਪੈ ਰਿਹਾ ਭਗਵੰਤ। ਭਾਵ ਅਰਥ, ਸੱਚਾ ਪ੍ਰਭੂ ਜੋ ਅਨੰਤ ਹੈ, ਜਿਸ ਦਾ ਕੋਈ ਅੰਤ ਨਹੀਂ, ਉਹ ਹਰ ਜੀਵ ਜੰਤੂ ਵਸਤੂ ਦੇ ਅੰਦਰ ਵਸ ਰਿਹਾ ਹੈ ਅਤੇ ਬਾਹਰ ਵੀ ਵਸ ਰਿਹਾ ਹੈ। ਆਸਾ ਦੀ ਵਾਰ ਬਾਣੀ ਵਿੱਚ ਗੁਰੂ ਜੀ ਇੰਜ ਲਿਖਦੇ ਹਨ। ਇਹ ਜਗ ਸੱਚੈ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਭਾਵ ਅਰਥ, ਸਾਰੀ ਸ੍ਰਿਸ਼ਟੀ, ਖੰਡ ਬ੍ਰਹਿਮੰਡ, ਜੀਵ ਜੰਤੂ, ਬਨਸਪਤੀ, ਧਰਤੀ, ਆਕਾਸ਼, ਚੰਦ, ਤਾਰੇ, ਸੂਰਜ, ਸਭ ਕੁਝ ਸੱਚੇ ਪ੍ਰਭੂ ਦਾ ਘਰ ਹੈ ਤੇ ਉਸ ਦੀ ਹੋਂਦ ਸਭ ਵਿੱਚ ਤੇ ਸਭ ਜਗ੍ਹਾ ਹੈ। ਗੁਰੂ ਨਾਨਕ ਸਾਹਿਬ ਜੀ ਨੇ ਸੱਚੇ ਪ੍ਰਭੂ ਵਾਹਿਗੁਰੂ ਬਾਰੇ ਉਪਰੋਕਤ ਗੁਰਬਾਣੀ ਸ਼ਬਦਾਂ ਜਾਂ ਤੁਕਾਂ ਰਾਹੀਂ ਸਪਸ਼ਟ ਕੀਤਾ ਹੈ ਕਿ ਸਭ ਤੋਂ ਪਹਿਲਾਂ ਸੱਚ ਨੇ ਆਪਣੇ ਆਪ ਨੂੰ ਸੂਤੇ ਸਿੱਧ ਤੇ ਫਿਰ ਆਪਣੇ ਨਾਮ ਨੂੰ ਉਜਾਗਰ ਕੀਤਾ। ਉਸ ਤੋਂ ਬਾਅਦ ਇੱਕ ਵਾਕ ਦੁਆਰਾ ਕੀਤਾ ਪਸਾਉ ਏਕੋ ਕਵਾਉ ਤਿਸ ਤੇ ਹੋਏ ਲੱਖ ਦਰਿਆਉ। ਸਾਰੀ ਕੁਦਰਤ ਦੀ ਰਚਨਾ ਪੰਜ ਤੱਤਾਂ ਮਿੱਟੀ, ਹਵਾ, ਪਾਣੀ, ਅੱਗ ਤੇ ਆਕਾਸ਼ ਦੁਆਰਾ ਕਰ ਦਿੱਤੀ ਅਤੇ ਧਰਤੀ ਤੇ ਲੱਖਾਂ ਦਰਿਆ ਬਣਾ ਦਿੱਤੇ ਤੇ ਜ਼ਿੰਦਗੀ ਦੀ ਸ਼ੁਰੂਆਤ ਹੋ ਗਈ। ਸਾਡੀ ਧਰਤੀ ਤੇ ਲੱਖਾਂ ਦਰਿਆਵਾਂ ਦੇ ਕਾਰਨ ਤੇ ਹਵਾ, ਪਾਣੀ, ਗਰਮੀ, ਧੁੱਪ ਨਾਲ ਬਨਸਪਤੀ ਦੀ ਉਤਪਤੀ ਹੋ ਗਈ, ਜਿਸ ਵਿੱਚ ਹਜ਼ਾਰਾਂ ਕਿਸਮਾਂ ਦੇ ਫਲ ਤੇ ਪੇੜ ਪੌਦੇ, ਅਨਾਜ ਦੀ ਪ੍ਰਾਪਤੀ ਹੋ ਗਈ।
ਬਨਸਪਤੀ ਤੋਂ ਬਾਅਦ ਪ੍ਰਭੂ ਨੇ ਕੁਦਰਤ ਵਿੱਚ ਪਸ਼ੂ ਪੰਛੀ, ਜੀਵ ਜੰਤੂ ਲੱਖਾਂ ਕਿਸਮਾਂ ਦੇ ਸੁੰਦਰ ਤੇ ਅਦਭੁਤ ਚਾਰ ਤਰੀਕਿਆਂ ਅੰਡਜ, ਜੇਰਜ, ਸੇਤਜ, ਉਤਭੁਜ ਰਾਹੀਂ ਕੀਤੀ। ਇਹਨਾਂ ਜੀਵ ਜੰਤੂਆਂ ਵਿੱਚੋਂ ਪਸ਼ੂਆਂ ਤੇ ਪੰਛੀਆਂ ਦੀਆਂ ਖੂਬਸੂਰਤ ਰਚਨਾਵਾਂ ਸਾਨੂੰ ਮੋਹ ਲੈਂਦੀਆਂ ਹਨ ਤੇ ਪਰਮਾਤਮਾ ਦੀ ਸਭ ਤੋਂ ਮਹਾਨ ਰਚਨਾ ਮਨੁੱਖ ਹੈ। ਸਾਰੀਆਂ ਰਚਨਾਵਾਂ ਨੂੰ ਦੁਬਾਰਾ ਉਤਪਤੀ ਲਈ ਦੋ ਹਿੱਸਿਆਂ ਵਿੱਚ ਵੰਡਿਆ ਹੈ, ਇੱਕ ਨਰ ਤੇ ਦੂਜਾ ਮਾਦਾ। ਇਹਨਾਂ ਦੋਨਾਂ ਦੇ ਪਰਸਪਰ ਸੁਮੇਲ ਤੋਂ ਇਹਨਾਂ ਦੇ ਬੱਚਿਆਂ ਦੀ ਉਤਪਤੀ ਹੁੰਦੀ ਹੈ। ਅਸਲ ਵਿੱਚ ਤਾਂ ਸਾਰੀ ਸ੍ਰਿਸ਼ਟੀ ਦੀ ਰਚਨਾ, ਭਾਵ ਕੁਦਰਤ ਦੀ ਰਚਨਾ, ਬੜੀ ਅਦਭੁਤ ਤੇ ਹੈਰਾਨ ਕਰਨ ਵਾਲੀ ਹੈ। ਜੇ ਅਸੀਂ ਇਸ ਨੂੰ ਰੀਝ ਨਾਲ ਦੇਖਦੇ ਤੇ ਵਿਚਾਰਦੇ ਹਾਂ ਤਾਂ ਵਿਸਮਾਦੀ ਅਵਸਥਾ ਦਾ ਆਨੰਦ ਮਾਣਦੇ ਹਾਂ। ਗੁਰੂ ਅਮਰਦਾਸ ਜੀ ਨੇ ਆਪਣੀ ਬਾਣੀ ਅਨੰਦ ਸਾਹਿਬ ਵਿੱਚ ਮਨੁੱਖਾਂ ਦੀ ਰਚਨਾ ਬਾਰੇ ਇਸ ਤਰ੍ਹਾਂ ਲਿਖਿਆ ਹੈ। ਏ ਸਰੀਰਾ ਮੇਰਿਆ ਹਰਿ ਤੁਮ ਮੈਂ ਜੋਤ ਰਖੀ ਤਾਂ ਤੂੰ ਜਗ ਮੈਂ ਆਇਆ। ਹਰਿ ਜੋਤ ਰਖੀ ਤੁਧ ਵਿੱਚ ਤਾਂ ਤੂੰ ਜਗ ਮੈਂ ਆਇਆ। ਹਰਿ ਆਪੇ ਮਾਤਾ ਆਪੇ ਪਿਤਾ ਜਿਨ ਜਿਉ ਉਪਾਇ ਜਗਤ ਦਿਖਾਇਆ। ਗੁਰ ਪ੍ਰਸਾਦਿ ਬੁਝਿਆ ਤਾਂ ਚਲਤ ਹੋਆ ਚਲਤ ਨਦਰੀ ਆਇਆ। ਕਹਿ ਨਾਨਕ ਸ੍ਰਿਸ਼ਟੀ ਕਾ ਮੂਲ ਰਚਿਆ ਜੋਤ ਰਖੀ ਤਾਂ ਤੂੰ ਜਗ ਮੈਂ ਆਇਆ। ਭਾਵ ਅਰਥ, ਗੁਰੂ ਜੀ ਆਪਣੇ ਸਰੀਰ ਨੂੰ ਸੰਬੋਧਨ ਕਰਕੇ ਕਹਿੰਦੇ ਹਨ ਕਿ ਏ ਮੇਰੇ ਸਰੀਰਾ, ਤੇਰੇ ਅੰਦਰ ਸੱਚੇ ਪ੍ਰਭੂ ਨੇ ਆਪਣਾ ਪ੍ਰਕਾਸ਼, ਜੋਤ ਜਾਂ ਜੀਵਨ ਰੱਖਿਆ ਤਾਂ ਤੂੰ ਇਸ ਜੱਗ ਵਿੱਚ ਸਮਾ ਸਕਿਆ। ਸੱਚੇ ਪ੍ਰਭੂ ਦਾ ਪ੍ਰਕਾਸ਼ ਹੋਂਦ ਤੇਰੇ ਸੰਸਾਰਕ ਮਾਤਾ-ਪਿਤਾ ਦੇ ਵਿੱਚ ਹੋਣ ਕਾਰਨ ਉਹਨਾਂ ਦੇ ਰਕਤ ਤੇ ਬਿੰਦ ਦੇ ਮਿਲਾਪ ਹੋਣ ਨਾਲ ਤੇਰਾ ਸਰੀਰ ਹੋਂਦ ਵਿੱਚ ਆਇਆ ਤੇ ਸੰਸਾਰ ਵਿੱਚ ਜਨਮ ਲਿਆ। ਗੁਰੂ ਦੀ ਕਿਰਪਾ ਨਾਲ ਮੈਨੂੰ ਸੋਝੀ ਪਈ ਕਿ ਪਰਮਾਤਮਾ ਤਾਂ ਹਰ ਸਰੀਰ ਵਿੱਚ ਲਗਾਤਾਰ ਮੌਜੂਦ ਚੱਲਦਾ ਆ ਰਿਹਾ ਹੈ। ਅਖੀਰ ਵਿੱਚ ਗੁਰੂ ਜੀ ਫਿਰ ਆਪਣੇ ਆਪ ਨੂੰ ਕਹਿੰਦੇ ਹਨ ਕਿ ਸੱਚੇ ਪ੍ਰਭੂ ਨੇ ਸ੍ਰਿਸ਼ਟੀ ਤੇ ਜੀਵਾਂ ਦੀ ਉਤਪਤੀ ਦਾ ਮੁੱਢ ਰਕਤ ਤੇ ਬਿੰਦ ਦੇ ਮਿਲਾਪ ਰਾਹੀਂ ਬੰਨ੍ਹਿਆ ਤੇ ਸਾਰੇ ਜੀਵ ਇਸ ਤਰ੍ਹਾਂ ਜਨਮ ਲੈ ਕੇ ਦੁਨੀਆ ਵਿੱਚ ਆਉਂਦੇ ਹਨ।
ਪੰਜਵੇਂ ਨਾਨਕ ਗੁਰੂ ਅਰਜਨ ਸਾਹਿਬ ਜੀ ਉਪਰੋਕਤ ਪੌੜੀ ਦੀ ਪ੍ਰੋੜਤਾ ਕਰਦੇ ਹਨ। ਰਕਤ ਬਿੰਦ ਕਰ ਨਿਮਿਆ ਅਗਨ ਉਦਰ ਮਝਾਰ। ਭਾਵ ਅਰਥ, ਮਾਤਾ ਦੇ ਰਕਤ ਅਤੇ ਪਿਤਾ ਦੇ ਬਿੰਦ ਬੀਰਜ ਦੇ ਮਿਲਾਪ ਤੋਂ ਮਾਤਾ ਦੇ ਉਦਰ ਬੱਚੇਦਾਨੀ ਵਿੱਚ ਸਥਾਪਤ ਹੋ ਕੇ ਗਰਮੀ ਤੇ ਨਿਰਮਲ ਜਲ ਨਾਲ ਅਤੇ ਮਾਤਾ ਦੇ ਸਾਹਾਂ ਦੀ ਸ਼ੁੱਧ ਹਵਾ ਨਾਲ ਉਤਪਤੀ ਹੁੰਦੀ ਹੈ ਅਤੇ ਬੱਚੇ ਦਾ ਜਨਮ ਹੋ ਜਾਂਦਾ ਹੈ। ਗੁਰਬਾਣੀ ਦੇ ਦੋਹਾਂ ਸ਼ਬਦਾਂ ਨੂੰ ਜੋੜ ਕੇ ਅਰਥ ਇਸ ਤਰ੍ਹਾਂ ਬਣਦੇ ਹਨ ਕਿ ਪਰਮਾਤਮਾ ਨੇ ਮਨੁੱਖੀ ਜੀਵਨ ਦੀ ਸ਼ੁਰੂਆਤ ਰਕਤ ਤੇ ਬਿੰਦ ਦੇ ਮਿਲਾਪ ਤੋਂ ਕੀਤੀ। ਇਸੇ ਤਰ੍ਹਾਂ ਫਿਰ ਅੱਗੇ ਤੋਂ ਅੱਗੇ ਚੱਲਦਾ ਆ ਰਿਹਾ ਹੈ। ਅਸਲ ਵਿੱਚ ਮਨੁੱਖੀ ਜੀਵਨ ਦੀ ਸ਼ੁਰੂਆਤ ਤੋਂ ਪਹਿਲਾਂ ਪਰਮਾਤਮਾ ਦੇ ਅੰਦਰ ਦਾ ਮਾਤਾ-ਪਿਤਾ ਮਨੁੱਖੀ ਮਾਤਾ-ਪਿਤਾ ਦੇ ਵਿੱਚ ਪ੍ਰਗਟ ਹੋਇਆ। ਇਸ ਕਰਕੇ ਸਾਡਾ ਪਹਿਲਾ ਮਾਤਾ-ਪਿਤਾ ਪਰਮਾਤਮਾ ਹੀ ਹੈ। ਅਸੀਂ ਸਭ ਉਸ ਦੀ ਔਲਾਦ ਹਾਂ। ਮਨੁੱਖ ਦੀ ਹੋਈ ਉਤਪਤੀ ਦੀ ਤਰ੍ਹਾਂ ਸ੍ਰਿਸ਼ਟੀ ਦੇ ਸਾਰੇ ਜੀਵ-ਜੰਤੂਆਂ ਦੀ ਉਤਪਤੀ ਵੀ ਕਰਨ ਵਾਲਾ ਪਰਮਾਤਮਾ ਹੀ ਹੈ। ਸੋ ਪ੍ਰਭੂ ਪਹਿਲਾਂ ਆਪਣੇ ਆਪ ਤੋਂ ਉਤਪੰਨ ਹੋਇਆ ਤੇ ਫਿਰ ਉਸ ਨੇ ਸ੍ਰਿਸ਼ਟੀ ਦੀ ਹਰ ਰਚਨਾ, ਜੋ ਅਸੀਂ ਵੇਖ ਸਕਦੇ ਹਾਂ ਜਾਂ ਮਹਿਸੂਸ ਕਰ ਸਕਦੇ ਹਾਂ ਜਾਂ ਕਿਆਸ ਕਰ ਸਕਦੇ ਹਾਂ, ਕੀਤੀ। ਨੋਟ: ਕਰੀਬ ਚਾਰ ਸੌ ਸਾਲ ਪਹਿਲਾਂ ਗੁਰੂ ਸਾਹਿਬਾਨ ਨੇ ਮਨੁੱਖਾ ਉਤਪਤੀ ਦਾ ਸਾਧਨ ਲਿਖ ਦਿੱਤਾ ਸੀ। ਸਾਇੰਸਦਾਨਾਂ ਨੇ ਇਸ ਤਕਨੀਕ ਨੂੰ ਸੌ ਸਾਲ ਪਹਿਲਾਂ ਖੋਜ ਕਰਕੇ ਮੰਨ ਲਿਆ ਹੈ। ਪ੍ਰਭੂ ਨੇ ਮਨੁੱਖੀ ਦਿਮਾਗ ਨੂੰ ਸੋਚਣ ਵਿਚਾਰਨ ਦੀ ਅਸੀਮ ਸ਼ਕਤੀ ਦਿੱਤੀ ਹੈ। ਇਸ ਸ਼ਕਤੀ ਨੇ ਹੀ ਸੱਚੇ ਪ੍ਰਭੂ ਦੀ ਖੋਜ ਕੀਤੀ ਹੈ। ਅਸੀਂ ਫਿਰ ਇਹ ਗੱਲ ਕਹਿ ਸਕਦੇ ਹਾਂ ਕਿ ਇਹ ਸੋਚ ਵੀ ਪ੍ਰਭੂ ਨੇ ਦਿੱਤੀ ਹੈ। ਇਸੇ ਕਾਰਨ ਹੀ ਗੁਰਬਾਣੀ ਦੀ ਇਸ ਤੁਕ "ਹਰਿ ਜਨ ਐਸਾ ਚਾਹੀਐ ਜੈਸਾ ਹਰਿ ਹੀ ਹੋਇ।" ਮਤਲਬ ਮਨੁੱਖੀ ਸੋਚ ਸੱਚੇ ਪ੍ਰਭੂ ਦੀ ਖੋਜ ਕਰਦੀ ਰਹੇਗੀ ਤਾਂ ਉਹ ਵੀ ਸੱਚ ਹੋ ਜਾਵੇਗੀ। ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਭਉ ਕੇਹਾ ਕਾੜਾ ਜੀਉ।
ਭਾਵ ਅਰਥ: ਮਨੁੱਖ ਪਰਮਾਤਮਾ ਨੂੰ ਜੋਦੜੀ ਕਰਕੇ ਕਹਿੰਦਾ ਹੈ, ਹੇ ਵਾਹਿਗੁਰੂ, ਤੂੰ ਮੇਰਾ ਪਿਤਾ ਹੈ, ਤੂੰ ਮੇਰਾ ਮਾਤਾ ਵੀ ਹੈ, ਤੂੰ ਮੇਰਾ ਸੰਬੰਧੀ ਵੀ ਹੈ ਤੇ ਤੂੰ ਮੇਰਾ ਭਰਾ ਵੀ ਹੈ, ਤੂੰ ਮੇਰਾ ਹਰ ਵੇਲੇ ਹਰ ਜਗ੍ਹਾ ਰਖਵਾਲਾ ਵੀ ਹੈ, ਤਾਂ ਫਿਰ ਮੈਨੂੰ ਡਰ ਕਿਸ ਗੱਲ ਦਾ? ਇਹ ਤਾਂ ਹੀ ਹੋ ਸਕਦਾ ਹੈ ਜੇ ਅਸੀਂ ਪ੍ਰਭੂ ਦੀ ਯਾਦ ਵਿੱਚ ਰਹੀਏ, ਹਰ ਵਕਤ ਤੇ ਹਰ ਕਰਮ ਵਿੱਚ ਨਾਲ ਰੱਖੀਏ ਤੇ ਮਨ ਵਿੱਚ ਪੂਰਨ ਵਿਸ਼ਵਾਸ ਬਣਾਈਏ। ਤੇ ਸੰਪੂਰਨ ਵਿਸ਼ਵਾਸ ਤਾਂ ਬਣ ਸਕਦਾ ਹੈ ਜੇ ਸਾਡਾ ਪ੍ਰਭੂ ਪ੍ਰਤੀ ਅਥਾਹ ਪਿਆਰ ਬਣ ਗਿਆ ਹੋਵੇ। ਪਾਠਕ ਜੀਓ, ਮੈਂ ਆਪਣੀ ਤੁੱਛ ਬੁੱਧੀ ਅਨੁਸਾਰ ਗੁਰਬਾਣੀ ਵਿੱਚੋਂ ਲਏ ਦ੍ਰਿਸ਼ਟਾਂਤ ਅਨੁਸਾਰ ਈਸ਼ਵਰ ਬਾਰੇ ਜਾਣਕਾਰੀ ਲਿਖ ਰਿਹਾ ਹਾਂ। ਇਸ ਗਿਆਨ ਨੂੰ ਜਿਤਨਾ ਕੁ ਮੈਂ ਲਿਖ ਰਿਹਾ ਹਾਂ, ਇਹ ਅੰਤ ਨਹੀਂ ਹੈ। ਅੰਤ ਤਾਂ ਈਸ਼ਵਰ ਆਪਣਾ ਆਪ ਜਾਣਦਾ ਹੈ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan T V channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।